ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹਾਂ ਜਿੱਥੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜਦੋਂ ਸਿਆਲਕੋਟ ਗਏ, ਮੂਲਾ ਖੱਤਰੀ ਜਿਹੜਾ ਕਹਿੰਦਾ ਸੀ ਮਰਨਾ ਸੱਚ ਤੇ ਜੀਣਾ ਝੂਠ, ਤੇ ਜਦੋਂ ਮਹਾਰਾਜ ਨੇ ਫਿਰ ਪਰਚਾ ਪਾਇਆ, ਪਹਿਲਾਂ ਨਾਲ ਰਿਹਾ, ਵਿਆਹ ਸ਼ਾਦੀ ਹੋ ਗਈ, ਕਾਰੋਬਾਰ ਕਰਦਾ ਰਿਹਾ। ਫਿਰ ਮਹਾਰਾਜ ਗਏ, ਸ਼੍ਰੀ ਮਰਦਾਨਾ ਜੀ ਨੂੰ ਭੇਜਿਆ ਕਿ ਮੂਲੇ ਨੂੰ ਬੁਲਾ ਕੇ ਲਿਆਓ। ਜਦੋਂ ਫਿਰ ਮਰਦਾਨਾ ਜੀ ਗਏ, ਕਹਿਣ ਲੱਗਾ ਵੀ ਮਹਾਰਾਜ ਦੇ ਸੇਵਾਦਾਰ ਆ ਰਹੇ, ਮੈਨੂੰ ਨਾਲ ਨਾ ਲੈ ਜਾਣ, ਹੁਣ ਕਿਵੇਂ ਕਰਾਂ? ਘਰ ਵਾਲੀ ਕਹਿੰਦੀ ਜਿਹੜਾ ਪਾਥੀਆਂ ਦਾ ਗਹੀਰਾ ਇਹਦੇ ਵਿੱਚ ਵੜ ਜਾ। ਉੱਥੇ ਲੁਕ ਗਿਆ। ਜਿਹੜੇ ਮਰਦਾਨਾ ਜੀ ਨੇ ਪੁੱਛਿਆ ਕਿ ਮਹਾਰਾਜ ਨੇ ਮੈਨੂੰ ਭੇਜਿਆ, ਮੂਲ ਚੰਦ ਜੀ ਕਿੱਥੇ ਆ? ਘਰ ਵਾਲੀ ਕਹਿਣ ਲੱਗੀ ਉਹ ਤਾਂ ਬਾਂਡੇ ਗਏ ਆ। ਮਰਦਾਨਾ ਜੀ ਕਹਿੰਦੇ ਇਉਂ ਨਾ ਕਰੋ, ਸੱਚ ਦੱਸੋ। ਅਖੇ ਨਹੀਂ, ਬਾਂਡੇ ਗਏ ਆ। ਮਹਾਰਾਜ ਕੋਲ ਵਾਪਸ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ ਕਿ ਮਹਾਰਾਜ ਉਹ ਤਾਂ ਘਰੋਂ ਉਹਦੇ ਘਰ ਵਾਲੀ ਕਹਿੰਦੀ ਹੈ ਕਿ ਮੂਲ ਚੰਦ ਜੀ ਬਾਂਡੇ ਗਏ ਆ। ਮਹਾਰਾਜ ਕਹਿੰਦੇ ਅੱਛਾ, ਝੂਠ ਬੋਲਿਆ। ਮਹਾਰਾਜ ਕਹਿੰਦੇ ਚੰਗਾ ਫਿਰ ਬਾਂਡੇ ਤਾਂ ਬਾਂਡੇ ਹੀ ਸਹੀ। ਉੱਥੋਂ ਫਿਰ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਉੱਥੇ ਠੂਹੇ ਹੁੰਦੇ ਆ, ਬਿੱਛੂ ਹੁੰਦੇ ਆ, ਜਾਂ ਸੱਪ ਸਪੋਲੀਏ ਹੁੰਦੇ, ਹੋਰ ਕਈ ਤਰ੍ਹਾਂ ਦੇ ਗੋਹੇ ਦੇ ਵਿੱਚ ਮਲੱਪ ਜਿਹਾ ਕੀੜੇ ਜਿਹਾ ਹੁੰਦੇ ਆ। ਉੱਥੋਂ ਸੱਪ ਨਿਕਲਿਆ, ਮੂਲੇ ਦੇ ਲੜ ਗਿਆ ਤੇ ਮਰਦਾਨਾ ਹੀ ਤਾਂ ਚਲ ਗਿਆ ਸੀ, ਉਹ ਬਾਹਰ ਆਇਆ ਹੀ ਨਾ। ਘਰ ਵਾਲੀ ਕਹਿੰਦੀ ਵੀ ਉਹ ਤਾਂ ਚਲੇ ਗਿਆ, ਤੂੰ ਬਾਹਰ ਕਿਉਂ ਨਹੀਂ ਆਉਂਦਾ? ਬਾਹਰ ਹੁਣ ਆਵੇ ਕੌਣ, ਉਹ ਤਾਂ ਮਰ ਗਿਆ ਸੀ, ਸਰੀਰ ਸਾਰਾ ਜ਼ਹਿਰ ਚੜ੍ਹ ਕੇ ਨੀਲਾ ਪੈ ਗਿਆ। ਹੈਂ। ਫਿਰ ਮੰਜੇ 'ਚ ਆ ਕੇ ਮਹਾਰਾਜ ਕੋਲ ਗਏ, ਇਹ ਮਹਾਰਾਜ ਤੁਹਾਡਾ ਸੇਵਕ ਮਰ ਗਿਆ। ਮਹਾਰਾਜ ਕਹਿੰਦੇ ਜੇ ਸਾਡਾ ਸੇਵਕ ਹੁੰਦਾ ਫਿਰ ਤਾਂ ਉਹਨੂੰ ਜੀਵਨ ਦਾਨ ਮਿਲਣਾ ਸੀ। ਹੈਂ, ਸਾਡਾ ਸੇਵਾਦਾਰ ਗਿਆ, ਝੂਠ ਬੋਲਿਆ ਤੇ ਲੁਕ ਗਿਆ, ਤੇ ਸੇਵਾਦਾਰ ਤਾਂ ਤੇਰਾ ਸੀ, ਜੇ ਤੈਂ ਲੁਕੋਇਆ, ਝੂਠ ਬੋਲਿਆ ਹੈ। ਉੱਥੇ ਵੀ ਮਹਾਰਾਜ ਨੇ ਕਿਹਾ ਸੀ ਮੈਂ ਨਾਲ ਕਰਾੜਾਂ ਦੋਸਤੀ, ਤੇ ਵੀ ਇਹਨਾਂ ਦੀ ਦੋਸਤੀ ਇਹੋ ਜਿਹੀ ਹੈ। ਸੋ ਫੇਰ ਲੱਗੇ ਮਿੰਨਤਾਂ ਕਰਨ, ਮਹਾਰਾਜ ਫਿਰ ਵੀ ਤੁਹਾਡਾ ਸੇਵਕ ਰਿਹਾ। ਕਹਿੰਦੇ ਇਹ ਕਹਿੰਦਾ ਹੁੰਦਾ ਮਰਨਾ ਸੱਚ ਜੀਣਾ ਝੂਠ, ਤੇ ਹੁਣ ਇਹ ਹਾਂਜੀ ਤੇ ਲੁਕ ਗਿਆ ਦੇਖ ਕੇ।
ਤੇ ਜਿਸ ਵੇਲੇ ਫਿਰ ਐਸਾ ਹੋਇਆ, ਮਹਾਰਾਜ ਕਹਿੰਦੇ ਹੁਣ ਨਹੀਂ, ਹੁਣ 10ਵੇਂ ਜਾਮੇ ਭਲਾ ਕਰਾਂਗੇ। ਜਦੋਂ ਮਹਾਰਾਜ ਫਿਰ ਇੱਧਰ ਆਏ, ਚਰਨ ਪਾਏ, ਛੈਹਾ ਨਿਕਲਿਆ, ਬਹਾਦਰ ਸ਼ਾਹ ਵੀ ਨਾਲ ਸੀ ਤੇ ਛੈਹੇ ਦਾ ਸ਼ਿਕਾਰ ਕੀਤਾ। ਬਹਾਦਰ ਸ਼ਾਹ ਕਹਿੰਦਾ, ਮਹਾਰਾਜ ਤੁਸੀਂ ਸ਼ੇਰਾਂ ਦਾ ਮਾਰੇ ਰੀਛ ਰੋਜ਼ ਚੰਖਾਰਾ, ਰਿੱਛ ਤੇ ਰੋਜ਼ ਚੰਖਾਰਾ ਮੈਨੇ ਬੜੇ ਬੜੇ ਮਗਰਮੱਛ ਹੁੰਦੇ ਆ ਸ਼ੇਰ, ਉਹਨਾਂ ਦਾ ਸ਼ਿਕਾਰ ਖੇਲਦੇ ਆ, ਇਹ ਅੱਜ ਸ਼ਹਿ ਦਾ। ਕਹਿੰਦੇ ਸ਼ਹਿ ਨਹੀਂ, ਇਹ ਗੁਰੂ ਨਾਨਕ ਸਾਹਿਬ ਜੀ ਤੋਂ ਬੇਮੁਖ ਹੋਇਆ ਸਿਆਲਕੋਟ ਦਾ ਮੂਲਾ ਖੱਤਰੀ ਹੈ। ਇਹ ਕਹਿੰਦਾ ਸੀ ਮਰਨਾ ਸੱਚ ਹੈ ਤੇ ਜੀਣਾ ਝੂਠ ਹੈ। ਇਹਲੇ ਮਰਦਾਨਾ ਇਹਨੂੰ ਭੇਜਿਆ ਤੇ ਕਹਿੰਦਾ ਹੁਣ ਕਿਵੇਂ ਕਰਾਂ, ਮਹਾਰਾਜ ਮੈਨੂੰ ਨਾਲ ਲੈ ਜਾਣਾ। ਘਰ ਵਾਲੀ ਦੇ ਕਹਿ ਦੇ ਗੁਹਾੜੀ 'ਚ ਲੁਕ ਗਿਆ ਤੇ ਸੱਪ ਲੜ ਕੇ ਮਰ ਗਿਆ। ਉਹ ਸਾਰਾ ਪਰਿਵਾਰ ਬੇਨਤੀਆਂ, ਮਹਾਰਾਜ ਕਿਰਪਾ ਕਰੋ, ਫਿਰ ਵੀ ਤੁਹਾਡੇ ਚਰਨਾਂ 'ਚ ਆਉਂਦਾ ਜਾਂਦਾ ਸੀ। ਮਹਾਰਾਜ ਕਹਿੰਦੇ ਵੀ ਹੈ ਤਾਂ ਠੀਕ ਆ, ਭਿੰਨ ਸੰਗਤ ਨੂੰ ਗੁਰੂ ਨੂੰ ਪਿੱਠ ਦੇ ਦਿੱਤੀ ਹੈ, ਕਿਉਂ ਮਹਾਰਾਜ ਦਾ ਹੁਕਮ ਹੈ, ਜਿਹੜਾ ਗੁਰੂ ਵੱਲ ਚਿਹਰਾ ਕਰਦਾ ਗੁਰੂ ਵੀ ਉਹਦੇ ਸਨਮੁਖ ਹੈ। ਇਸ ਕਰਕੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਹਾਂਜੀ, ਇਹ ਸਾਹਮਣੇ ਹੋਣ ਦੀ ਬਜਾਏ ਘਰ ਵਾਲੀ ਦੇ ਕਹੇ ਤੇ ਲੁਕ ਗਿਆ, ਤੇ ਇਸ ਕਰਕੇ ਹੁਣ ਇਹਨੂੰ ਜੂਨਾਂ ਮਿਲਣਗੀਆਂ, ਉਹਨਾਂ 'ਚ ਭਟਕਦਾ ਰਹੇਗਾ। ਤੇ ਫਿਰ ਕਹਿੰਦੇ ਜੀ ਭਲਾ ਕਰ ਦਿਓ। ਕਹਿੰਦੇ ਹੁਣ ਨਹੀਂ, ਕਿਉਂਕਿ ਸੁਖਨ ਜ਼ਬਾਨੋਂ ਤੀਰ ਕਮਾਨੋਂ, ਬੰਦੂਕ ਤੋਂ ਵਿੱਚੋਂ ਗੋਲੀ ਨਿਕਲ ਜਾ ਮੁੜ ਕੇ ਥੋੜ੍ਹੀ ਵਾਪਸ ਆਉਂਦੀ ਹੈ, ਕਮਾਨ ਚੋਂ ਤੀਰ ਨਿਕਲ ਜਾਏ ਤੇ ਬਚਨ ਮਹਾਂਪੁਰਖਾਂ ਦੀ ਰਸਨਾ ਤੋਂ ਨਿਕਲ ਜਾਏ, ਉਹ ਫਿਰ ਮੁੜ ਕੇ ਥੋੜ੍ਹੀ ਪਰਤਦਾ ਹੁੰਦਾ। ਹੁਣ ਤਾਂ ਭਾਵੀ ਜਿਹੜੀ ਵਰਤਣੀ ਸੀ ਵਰਤ ਗਈ ਹੈ। ਤੇ ਫੇਰ ਕਹਿੰਦੇ ਮਹਾਰਾਜ, ਫੇਰ ਕਹਿੰਦੇ ਹੁਣ 10ਵੇਂ ਜਾਮੇ ਭਲਾ ਕਰਾਂਗੇ। ਜਦੋਂ ਮਹਾਰਾਜ ਆਏ ਕਈ ਜੂਨਾਂ ਭੁਗਤਦਾ ਰਿਹਾ, ਉਸ ਵੇਲੇ ਸ਼ਹਿ ਦੀ ਜੂਨ 'ਚ ਪਿਆ ਸੀ ਤੇ ਮਹਾਰਾਜ ਨੇ ਫਿਰ ਤੀਰ ਦੇ ਨਾਲ ਉਹਨੂੰ ਫਰੁੰਡਿਆ, ਮਰ ਗਿਆ। ਤੇ ਬਹਾਦਰ ਸ਼ਾਹ ਪੁੱਛਦਾ ਵੀ ਮਹਾਰਾਜ ਅੱਗੇ ਮਾਰੂ ਜਾਨਵਰਾਂ ਸ਼ਿਕਾਰ ਕਰਦੇ ਬਹਾਦਰੀ ਦਾ ਪ੍ਰਤੀਕ ਸੀ, ਇਹ ਸ਼ੈਹਾ ਮਾਰਨਾ ਤਾਂ ਕੋਈ ਐਡੀ ਬਹਾਦਰੀ ਨਹੀਂ। ਕਹਿੰਦੇ ਤੈਨੂੰ ਸ਼ੈਹਾ ਦੀਂਹਦਾ, ਸ਼ੈਹਾ ਨਹੀਂ, ਇਹ ਸਿਆਲਕੋਟ ਦਾ ਮੂਲਾ ਖੱਤਰੀ ਹੈ, ਇਹ ਗੁਰੂ ਨਾਨਕ ਸਾਹਿਬ ਤੋਂ ਬੇਮੁਖ ਹੋ ਗਿਆ ਸੀ। ਇਹ ਤਾਂ ਲਿਖ ਕੇ ਦੇ ਦਿੱਤਾ ਵੀ ਮਰਨਾ ਸੱਚ ਜੀਣਾ ਝੂਠ। ਹੁਣ ਜਿਹੜਾ ਲਿਖ ਕੇ ਦਿੱਤਾ ਉਹ 'ਤੇ ਖੜਿਆ ਨਹੀਂ ਇਹ, ਤੇ ਜੇ ਮਰਨਾ ਸੱਚ ਸੀ ਤੇ ਫੇਰ ਇਹਨੂੰ ਲੁਕਣ ਦੀ ਕੀ ਲੋੜ ਸੀ? ਇਹ ਜੇ ਸਾਡੇ ਨਾਲ ਰਹਿੰਦਾ, ਸੰਗਤ ਕਰਦਾ, ਭਲਾ ਹੀ ਹੁੰਦਾ, ਅਸੀਂ ਤੋਂ ਕੀ ਕਰਾਉਣਾ ਸੀ? ਹੈਂ, ਇਹ ਤੋਂ ਹਲ ਵਾਹੁਣਾ ਸੀ, ਤੱਕੜੀ ਤੁਲਾਉਣੀ ਸੀ, ਸੰਗਤ 'ਚ ਆਉਂਦਾ, ਇਹਦੇ ਪੁੰਨ ਕਰਮ ਬਣਦੇ, ਨਾਮ ਬਾਣੀ ਨਾਲ ਜੁੜਦਾ, ਕਥਾ ਕੀਰਤਨ ਸਤਸੰਗ ਸੁਣਦਾ, ਭਜਨ ਬਾਣੀ ਕਰਦਾ, ਸ਼ੁਭ ਸਿੱਖਿਆ ਸੁਣਦਾ। ਅਸੀਂ ਤੇ ਇਹਦੇ ਭਲੇ ਲਈ ਸੱਦਿਆ ਸੀ ਤੇ ਇਹ ਪਿੱਠ ਦੇ ਦਿੱਤੀ, ਘਰ ਵਾਲੀ ਦਾ ਕਹਿਣਾ ਮੰਨ ਕੇ ਤੇ ਗੁਹਾੜੀ ਦੇ ਵਿੱਚ ਲੁੱਕ ਗਿਆ। ਹੁਣ ਉਹਨਾਂ ਜਗ੍ਹਾ ਸੱਪ ਸਪੋਲੀਏ ਹੁੰਦੇ, ਲੜ ਕੇ ਮਰ ਗਿਆ। ਤੇ ਜੇ ਬੇਨਤੀ ਸਾਰਿਆਂ ਨੇ ਕੀਤੀ ਰਲ ਮਿਲ ਕੇ ਕਿ ਮਹਾਰਾਜ ਗਲਤੀ ਤਾਂ ਹੈਗੀ ਹੈ, ਘਰ ਵਾਲੀ ਵੀ ਮਿੰਨਤਾਂ ਕਰੇ, ਵਿਧਵਾ ਜੋ ਹੋ ਗਈ, ਨਿਆਣੇ ਯਤੀਮ ਹੋ ਗਏ, ਕਾਰੋਬਾਰ ਕੌਣ ਸੰਭੂਗਾ, ਬੱਚੇ ਛੋਟੇ ਛੋਟੇ। ਮਹਾਰਾਜ ਕਹਿੰਦੇ ਭਈ ਹੁਣ 10ਵੇਂ ਜਾਮੇ ਕਰਾਂਗੇ। ਜਦੋਂ ਮਹਾਰਾਜ ਇੱਥੇ ਆਏ, ਇਸ ਜਗ੍ਹਾ ਜੰਗਲ ਹੁੰਦਾ ਸੀ, ਸ਼ਿਕਾਰ ਖੇਲਿਆ। ਬਹਾਦਰ ਸ਼ਾਹ ਨੇ ਦੱਸਿਆ, ਤੂੰ ਦੀ ਰੂਹ ਸਾਖਿਆਤ, ਉਹਨਾਂ ਆਪਣੀ ਜ਼ੁਬਾਨੀ ਦੱਸਿਆ ਕਿ ਇਹ ਜਿਹੜਾ ਹੈ ਇਸ ਤਰ੍ਹਾਂ ਵੀ ਇੱਥੇ ਮਹਾਰਾਜ ਨੇ ਕਲਿਆਣ ਕੀਤੀ ਹੈ। ਇਹ ਗੁਰਦੁਆਰੇ ਸਾਹਿਬ ਦਾ ਨਾਂ ਹੈ ਸ਼ਿਕਾਰ ਘਾਟ ਹੈ। ਸੋਹਣਾ ਸਥਾਨ ਬਣਿਆ, ਸਰੋਵਰ ਸਾਹਿਬ ਹੈ। ਤੇ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਜੋ ਇਸ ਸਥਾਨ ਦੇ ਜਥੇਦਾਰ ਸਾਹਿਬ ਆ, ਉਹਨਾਂ ਨੇ ਲੰਮੇ ਸਮੇਂ ਤੋਂ ਸੇਵਾ ਨਿਭਾ ਲਈ ਹੈ ਤਖਤ ਸਾਹਿਬ ਦੀ, 25 ਸਾਲ ਹੋ ਗਏ। ਮਹਾਰਾਜ ਦਾ ਸ਼ੁਕਰਾਨਾ ਧੰਨਵਾਦ ਕਰਨ ਲਈ ਸਮਾਗਮ ਰੱਖਿਆ, ਅੱਜ ਰਾਤ ਦਾ ਸਮਾਗਮ ਹੈ। ਤੇ ਉਸ ਬਹਾਨੇ ਬੇਅੰਤ ਗੁਰਮੁਖ ਨੂੰ ਬੁਲਾਇਆ ਸੀ ਤੇ ਦਾਸ ਨੂੰ ਵੀ ਉਹਨਾਂ ਵੱਲੋਂ ਸੰਦੇਸ਼ ਗਿਆ ਸੀ। ਇਸ ਬਹਾਨੇ ਯਾਤਰਾ ਵੀ ਸਥਾਨਾਂ ਦੀ ਹੋ ਰਹੀ ਹੈ, ਗੁਰੂ ਮਹਾਰਾਜ ਦੇ ਸੱਚਖੰਡ ਦਰਬਾਰ ਦੀ ਵੀ, ਨਾਨਕ ਝੀਰਾ, ਸਾਰੇ ਸਥਾਨਾਂ ਦੀ ਯਾਤਰਾ ਕਰਦੇ ਹਾਂ। ਹੁਣ ਸ਼ਿਕਾਰ ਘਾਟ ਦੇ ਸਥਾਨ 'ਤੇ ਆਏ ਹਾਂ। ਇੱਥੇ ਦਾ ਜਿਹੜਾ ਸੰਖੇਪ ਇਤਿਹਾਸ ਹੈ ਵਰਣਨ ਕੀਤਾ। ਔਰ ਇੱਥੇ ਗੌਤਮ ਰਿਸ਼ੀ ਹੋਏ ਆ ਤੇ ਇੰਦਰ ਦਾ ਪ੍ਰਸੰਗ ਤੁਸੀਂ ਸਾਰੇ ਜਾਣਦੇ ਆ ਕਿ ਗੌਤਮ ਦਾ ਉਹਨੂੰ ਸਰਾਪ ਕਿਵੇਂ ਹੋਇਆ, ਲੜਕੀ ਨੂੰ ਕਿਵੇਂ ਹੋਇਆ, ਉਹਦੇ ਘਰ ਵਾਲੀ ਨੂੰ ਵੀ ਸਿਲਾ ਹੋ ਜਾ, ਤੈਨੂੰ ਪਤਾ ਨਾ ਲੱਗਾ ਵੀ ਤੂੰ ਇਹ ਵਿਭਚਾਰ ਕੀਤਾ। ਇੰਦਰ ਨੂੰ ਸਰਾਪ ਹੋਇਆ, ਕੁੱਕੜ ਨੂੰ ਹੋਇਆ, ਚੰਦ ਨੂੰ ਹੋਇਆ ਤੇ ਫਿਰ ਲੜਕੀ ਨੂੰ ਹੋਇਆ, ਅੰਜਨੀ ਨੂੰ, ਵੀ ਤੈਨੂੰ ਕੁਆਰੀ ਨੂੰ ਗਰਭ ਹੋਇਆ। ਉਹ ਕਹਿੰਦੀ ਮੈਂ ਵਿਆਹ ਨਹੀਂ ਕਰਾਉਂਦੀ, ਕਿਸੇ ਬੰਦੇ ਦੇ ਮੱਥੇ ਨਹੀਂ ਲੱਗਣਾ। ਤੇ ਬੰਦੇ ਘਾਟ ਤੋਂ ਪਰੇ ਉਹਦੀ ਗੌਤਮ ਦੀ ਕੁਟੀਆ ਸੀ। ਇੱਧਰ ਫਿਰ ਆਪਣੇ ਉਹਨ ਵੀ ਆਪਣਾ ਬਣਾ ਕੇ ਕੁਟੀਆ ਰਹਿਣ ਲੱਗ ਪਈ। ਤੇ ਹਿੰਦੂ ਮਤ ਦੇ ਗ੍ਰੰਥਾਂ 'ਚੋਂ ਸਾਖੀ ਤਾਂ ਥੋੜ੍ਹੀ ਜਿਹੀ ਇਹ ਵਿਅੰਗ ਜਿਹਾ ਢੰਗ ਦੀ ਹੈ, ਤੇ ਉਹ ਸੁਣਾਈਏ ਤੇ ਫਿਰ ਕਈ ਸ਼ੰਕੇ ਜਿਹੇ ਪੈਦਾ ਹੁੰਦੇ ਆ। ਇੱਥੇ ਦੱਸਦੇ ਆ ਵੀ ਉਹ ਜਿਹੜੀ ਹਨੂੰਮਾਨ ਦੇ, ਕਿਉਂਕਿ ਕੇਸਰੀ ਦਾ ਇਹ ਪੁੱਤ ਸੀ ਤੇ ਇਹਦੀ ਮਾਂ ਦਾ ਨਾਂ ਅੰਜਨੀ ਸੀਗਾ ਹਨੂੰਮਾਨ ਦਾ।
ਤੇ ਨਾਨੇ ਦਾ ਨਾਂ ਗੌਤਮ ਆ, ਨਾਨੀ ਦਾ ਅਹਲਿਆ ਹੈਗਾ। ਇੱਥੇ ਫਿਰ ਉਹ ਹਨੂੰਮਾਨ ਦਾ ਦਰਖਤ ਦੇ ਥੱਲੇ ਮੰਦਰ ਆ, ਉੱਥੇ ਉਹਦਾ ਜਨਮ ਹੋਇਆ। ਤੇ ਮਦਰਾਸ ਦੇ ਇਲਾਕੇ ਦਾ ਜਿਹੜਾ ਰਾਜਾ ਸੀ ਸੁਗਰੀਵ ਸੀਗਾ। ਤੇ ਸੁਗਰੀਵ ਦਾ ਫਿਰ ਇਹ ਬਹੁਤ ਵਿਦਵਾਨ ਸੀਗਾ ਹਨੂੰਮਾਨ, ਸੂਰਮਾ ਸੀਗਾ। ਇਹ ਉਹਦਾ ਜਰਨੈਲ ਸੀਗਾ ਸੁਗਰੀਵ ਰਾਜੇ ਦਾ। ਤੇ ਸੁਗਰੀਵ ਦੀ ਜਿਹੜੀ ਘਰ ਵਾਲੀ ਸੀ, ਉਹਦੇ ਵੱਡੇ ਭਰਾ ਬਾਲੀ ਨੇ ਜ਼ਬਰਦਸਤੀ ਆਪਣੇ ਘਰ ਪਾਈ ਹੋਈ ਸੀ। ਤੇ ਜਿਹੜੇ ਮਹਾਰਾਜ ਰਾਮਚੰਦਰ ਬਨਵਾਸ ਆਏ ਆ ਤੇ ਹਨੂੰਮਾਨ ਦੁਆਰਾ ਸੁਗਰੀਵ ਨਾਲ ਮਿਲਾਪ ਹੋਇਆ, ਹੁਣ ਆਪਣਾ ਦੁੱਖ ਰੋਇਆ। ਮਹਾਰਾਜ ਕਹਿੰਦੇ ਕੋਈ ਨਹੀਂ, ਅਸੀਂ ਬਾਲੀ ਦੀ ਕੈਦ ਚੋਂ ਤੇਰੇ ਘਰ ਨੂੰ ਛੁਡਾ ਕੇ ਵਾਪਸ ਦਵਾਵਾਂਗੇ, ਤੇ ਤੂੰ ਆਪਣੀ ਫੌਜ ਨਾਲ ਸਾਡੀ ਸਹਾਇਤਾ ਕਰ। ਰਾਵਣ ਦੀ ਕੈਦ ਵਿੱਚ ਸੀਤਾ ਜੀ ਹੈ, ਆਪਾਂ ਉਹਨਾਂ ਨੂੰ ਵੀ ਉਸ ਬੰਦੀ ਦੇ ਵਿੱਚੋਂ ਛਡਾਉਣਾ। ਸੋ ਸੁਗਰੀਵ ਨੇ ਬਚਨ ਦਿੱਤਾ ਤੇ ਜਿਸ ਵੇਲੇ ਤਾਰਾ ਜਿਹੜੀ ਸੀ ਉਹਨੂੰ ਉੱਥੋਂ ਛਡਾ, ਬਾਲੀ ਨੂੰ ਮਾਰ ਕੇ ਤੇ ਸੁਗਰੀਵ ਨੂੰ ਉਹਦੇ ਘਰ ਵਾਲੀ ਦਵਾਈ। ਸੁਗਰੀਵ ਫਿਰ ਭੁੱਲ ਗਿਆ। ਤੇ ਮਹਾਰਾਜ ਨੇ ਕਿਹਾ ਵੀ ਇਹਦਾ ਹੁਣ ਉੱਲੂ ਸਿੱਧਾ ਹੋ ਗਿਆ ਤੇ ਹੁਣ ਭੁੱਲ ਗਿਆ। ਫਿਰ ਹਨੂੰਮਾਨ ਨੂੰ ਕਿਹਾ ਵੀ ਦੇਖ ਲਓ ਹੁਣ ਕਿਵੇਂ ਆ। ਫਿਰ ਸੁਗਰੀਵ ਨੇ ਆ ਕੇ ਮਾਫੀ ਮੰਗੀ। ਕਹਿੰਦੇ ਮਿੱਤਰ ਤਾਂ ਉਹ ਹੁੰਦਾ ਕੰਮ ਲੈ ਕੇ ਜਿਹੜਾ ਔਖੀ ਵੇਲੇ ਮਿੱਤਰ ਦੇ ਨਾਲ ਸਹਿਯੋਗ ਦੇਵੇ। ਹੁਣ ਤੇਰਾ ਕੰਮ ਹੋ ਗਿਆ ਤੇ ਤੂੰ ਭੁੱਲ ਗਿਆ ਜਿਹੜਾ ਬਚਨ ਦਿੱਤਾ ਸੀ। ਫਿਰ ਡਰ ਗਿਆ। ਫਿਰ ਉਸ ਨੇ ਅੰਗਦ ਨੂੰ, ਹਨੂੰਮਾਨ ਨੂੰ ਉੱਥੇ ਲੰਕਾ 'ਚ ਭੇਜਿਆ ਸੀ। ਉਹ ਫਿਰ ਸਾਰੀ ਖਬਰਸਾਰ ਲੈ ਕੇ ਆਇਆ ਵੀ ਉਹ ਅਸ਼ੋਕ ਵਾਟਿਕਾ ਹੀ ਰਹਿੰਦੀ ਹੈ ਤੇ ਬਹੁਤ ਸਾਰੇ ਉਹਦੇ ਉੱਤੇ CID ਲੱਗੀ ਹੈ ਤੇ ਉਹਨਾਂ ਦੀ ਮੁਖੀ ਤ੍ਰਿਜਟਾ। ਤ੍ਰਿਜਟਾ ਜਿਹੜੀ ਸੀ ਬਹੁਤ ਧਾਰਮਿਕ ਖਿਆਲਾਂ ਦੀ ਸੀ। ਉਹ ਸੀਤਾ ਨੂੰ ਸਾਰੀ CID ਦੇ ਦਿੰਦੀ ਸੀ ਵੀ ਅੱਜ ਰਾਵਣ ਨੇ ਬਹੁਤ ਉਹ ਛਲੀਆ ਆ, ਚਮਤਕਾਰੀ ਹੈ, ਜੰਤਰੀ ਮੰਤਰੀ ਤੰਤਰੀ ਹੈ, ਹੁਣ ਤੈਨੂੰ ਮੈਂ ਉਹ ਦਿਖਾ ਲੈਣਾ ਕਿ ਰਾਮਚੰਦਰ ਨੂੰ ਮੈਂ ਮਾਰ ਦਿੱਤਾ। ਉਹਦੇ ਹੱਥ 'ਚ ਕੇਸ ਹੋਣਗੇ ਤੇ ਖੂਨ ਧੌਣ ਤੋਂ ਚੋਂਦਾ ਹੋਊਗਾ, ਬਿਲਕੁਲ ਰਾਮਚੰਦਰ ਵਰਗੇ ਨੈਣ ਨਕਸ਼ ਹੋਣਗੇ, ਦੇਖੀਂ ਕਿਤੇ ਭਰਮ ਨਾ ਜਾਈਂ। ਉਹ ਰਾਵਣ ਫਿਰ ਨਾ ਕੇਸਾਂ ਤੋਂ ਸਿਰ ਫੜਿਆ, ਖੂਨ ਚੋਂਦਾ ਵੇ। ਕਹਿੰਦੇ ਤੂੰ ਬਨਵਾਸੀ ਦੇ ਮਗਰ ਲੱਗੀ ਫਿਰਦੀ, ਇਹਨੂੰ ਤਾਂ ਮੈਂ ਮਾਰ ਦਿੱਤਾ। ਉਹ ਤ੍ਰਿਜਟਾ ਨੇ ਪਹਿਲਾਂ ਦੱਸ ਦਿੱਤਾ ਸੀ, ਹੈ CID ਦੀ ਹੈੱਡ ਸੀ ਪਰ ਧਰਮੀ ਸੀ। ਤੇ ਮਾਤਾ ਜੀ ਤਾਂ ਚਲੋ ਆਪ ਵੀ ਪੂਰਨ ਸੀਗੇ। ਫਿਰ ਇਹਨ ਬੜੇ ਜਾਲ ਪਾਉਣੇ ਸ਼ੁਰੂ ਕੀਤੇ, ਤੂੰ ਐਵੇਂ ਬਨਵਾਸੀਆਂ ਮਗਰ ਲੱਗਦੀ ਹੈ, ਹੈਂ, ਉਹਦਾ ਮੈਂ ਮਾਰਤਾ। ਤੇ ਉਹਦਾ ਸਤ ਪਤੀਵਰਤ ਧਰਮ ਸੀ। ਤੇ ਰਾਵਣ ਜਿਹੜਾ ਸੀ ਜਿਹਦੇ ਉੱਧਰ ਤੁਰਦਾ ਸੀ ਤੇ ਅੱਗ ਪੈਂਦੀ ਸੀ। ਉਹਦੇ ਸਹੁਰੇ ਨੇ ਵੀ ਉਹਨੂੰ ਸਮਝਾਇਆ, ਘਰ ਵਾਲੀ ਮੰਦੋਦਰੀ ਨੇ ਵੀ ਤੇ ਵਿਭੀਸ਼ਣ ਨੇ ਵੀ, ਪਰ ਨਹੀਂ, ਹੰਕਾਰ ਪਹਾੜ 'ਤੇ ਚੜ੍ਹਿਆ ਸੀ। ਅਖੀਰੀ ਫਿਰ ਯੁੱਧ ਹੋਇਆ, ਉਹ ਕੁੰਭਕਰਨ ਤੇ ਜਿੰਨੇ ਉਹਦੇ ਮੇਘਨਾਥ ਮਾਰੇ ਗਏ ਤੇ ਫਿਰ ਵਿਭੀਸ਼ਣ ਨੂੰ ਉੱਥੇ ਦਾ ਰਾਜ ਦਿੱਤਾ, ਸੀਤਾ ਨੂੰ ਉਹਦੀ ਕੈਦ ਤੋਂ ਆਜ਼ਾਦ ਕਰਕੇ। ਫਿਰ ਕਹਿੰਦੇ ਵੀ ਹੁਣ ਦੇਰ ਹੋ ਜਾਣੀ, ਉੱਧਰ ਭਰਤ ਉਡੀਕ ਰਿਹਾ। ਕਹਿੰਦੇ ਇਹਦੇ ਕੋਲ ਪੁਸ਼ਪਕ ਵਿਮਾਨ ਆ ਜਿਹੜਾ ਮਨ ਦੇ ਫੁਰਨੇ ਨਾਲ ਚੱਲਦਾ ਸੀ। ਕਹਿੰਦੇ ਤੁਹਾਨੂੰ ਛੇਤੀ ਪਹੁੰਚਾ ਦਿਆਂਗੇ। ਕੁਬੇਰ ਤੋਂ ਖੋਹ ਕੇ ਲਿਆਇਆ। ਉਹ 'ਚ ਫਿਰ ਮਹਾਰਾਜ ਰਾਮਚੰਦਰ ਜੀ ਲక్ష్ਮਣ ਸੀਤਾ ਦੇ ਸਮੇਤ ਅਯੁੱਧਿਆ ਆਏ। ਉੱਥੇ ਫਿਰ ਪੂਰਾ ਜੋ ਰਸਮ ਸੀ ਵਿਸ਼ੇਸ਼ਟ ਨੇ ਰਾਜ ਤਿਲਕ ਕੀਤਾ, ਉਸ ਸਿੰਘਾਸਨ 'ਤੇ ਬਿਰਾਜਮਾਨ ਹੋਏ। ਤੇ ਹਨੂਮਾਨ ਜਿਹੜਾ ਸੀ ਉਹ ਫਿਰ ਮਹਾਰਾਜ ਰਾਮਚੰਦਰ ਦਾ ਬੜਾ ਭਗਤ ਬਣ ਗਿਆ। ਤੇ ਉਹ ਹਨੂਮਾਨ ਦਾ ਜਨਮ ਜਿਹੜਾ ਸ਼ਿਕਾਰ ਘਾਟ ਦੇ ਥੱਲੇ ਸਥਾਨ ਬਣਿਆ, ਉਸ ਜਗ੍ਹਾ ਹੋਇਆ। ਇੱਥੇ ਮਹਾਰਾਜ ਨੇ ਉਹ ਮੂਲਾ ਜਿਹੜਾ ਸ਼ਹਿ ਬਣਿਆ ਸੀ ਉਹਦਾ ਸ਼ਿਕਾਰ ਖੇਲਿਆ, ਜਿਹੜਾ ਗੁਰੂ ਨਾਨਕ ਸਾਹਿਬ ਬਚਨ ਸੀ 10ਵੇਂ ਜਾਮੇ ਦੇ ਵਿੱਚ ਸੱਚੇ ਪਾਤਸ਼ਾਹ ਨੇ ਪੂਰਾ ਕੀਤਾ। ਕਿਉਂਕਿ ਜਿਹੜਾ ਪੂਰੇ ਗੁਰੂ ਦੀ ਸ਼ਰਨ ਲੈਂਦਾ, ਹਾਂਜੀ, ਭੂਲੇ ਸਿੱਖ ਗੁਰੂ ਸਮਝਾਏ, ਭੂਲੇ ਮਾਰਗ, ਹਾਂਜੀ, ਗੁਰੇ ਬਤਾਇਆ। ਭੁੱਲਿਆਂ ਨੂੰ ਮਾਰਗ ਦੱਸਣ ਵਾਲੇ ਉਹੀ ਹੈ, ਕਿਉਂਕਿ ਮਹਾਰਾਜ ਜਾਣੀ ਜਾਣਿਆ ਸਿੱਖ ਗਲਤੀ ਕਰਦਾ, ਗੁਰੂ ਹਮੇਸ਼ਾ ਬਖਸ਼ਿੰਦ ਆ, ਗਲਤੀਆਂ ਨੂੰ ਬਖਸ਼ਦਾ ਜੇ ਮਨੋਮਈ ਅਰਦਾਸ ਕਰੇ। ਸੋ ਇਸ ਕਰਕੇ ਭੂਲੇ ਮਾਰਗ ਜਦੋਂ ਭੁੱਲ ਜਾਂਦਾ ਮਾਰਗ ਤੋਂ, ਤੇ ਗੁਰੂ ਦਾ ਕੰਮ ਹੈ ਸਿੱਧੇ ਰਸਤੇ ਪਾਉਣਾ, ਹਾਂਜੀ, ਤੇ ਉਹਦੀ ਕਲਿਆਣ ਕਰਨੀ। ਉਹ ਮੂਲਾ ਜਿਹੜਾ ਸੀ ਉਹਦੇ ਕਰਮ ਦਾ ਫਲ ਭੁਗਤਾਇਆ। ਔਰ ਸੰਗਤ ਦੀ ਜਿਹੜੀ ਉੱਥੇ ਬੇਨਤੀ ਤੋਂ ਮਹਾਰਾਜ ਨੇ ਫਿਰ ਗੁਰੂ ਨਾਨਕ ਸਾਹਿਬ ਤੋਂ ਬੇਮੁਖ ਹੋਇਆ ਸੀ ਤੇ ਦਸਮ ਪਾਤਸ਼ਾਹ ਨੇ ਉਹਦਾ ਸ਼ਿਕਾਰ ਖੇਲ ਕੇ ਉਹਦੀ ਗਤੀ ਕੀਤੀ, ਉਹਦਾ ਪਾਰ ਉਤਾਰਾ ਕੀਤਾ। ਇਹ ਉਹ ਸਥਾਨ ਹੈ ਜਿੱਥੇ ਮੂਲੇ ਦੀ ਗਤੀ ਕੀਤੀ ਹੈ। ਤੇ ਅੱਜ ਆਪਾਂ ਵੀ ਭੁੱਲੇ ਫਿਰਦੇ ਹਾਂ, ਗੁਰੂ ਤੋਂ ਬੇਮੁਖ ਹੋਏ ਫਿਰਦੇ ਹਾਂ। ਇੱਥੇ ਆ ਕੇ ਅਰਦਾਸ ਕਰੀਏ, ਪਾਤਸ਼ਾਹ ਸਾਡੇ 'ਤੇ ਵੀ ਕਿਰਪਾ ਕਰੋ, ਅਸੀਂ ਖੱਤੇ ਬਹੁਤ ਕਮਾਉਂਦੇ, ਅੰਤ ਨ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਓ ਹਮ ਪਾਪੀ ਬੜ ਗੁਨੇਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵ ਡੁੱਬਦੇ ਪੱਥਰ ਤਾਰੇ ਤਾਰੇ। ਜੀਅੜਾ ਅਗਨ ਬਰਾਬਰ ਤਪੈ ਪੀਤਰ ਵਗੈ ਕਾਤੀ, ਪ੍ਰਾਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੈ ਦਿਨ ਰਾਤੀ। ਹੇ ਸੱਚੇ ਪਾਤਸ਼ਾਹ ਕਿਰਪਾ ਕਰੋ, ਭੂਲ ਚੁੱਕ ਤੇਰੇ ਦਰਬਾਰ। ਤੇਰੇ ਦਰਬਾਰ 'ਚ ਆਏ, ਭੁੱਲਾਂ ਚੁੱਕਾਂ ਹੁੰਦੀਆਂ, ਇਕਾਈਆਂ ਹੁੰਦੀਆਂ, ਮੂਲੇ ਦੀ ਗਤੀ ਕੀਤੀ ਹੈ, ਅਸੀਂ ਫਿਰ ਵੀ ਤੇਰੇ ਨਾਮ ਤਰੀਕ ਸਿੱਖ ਹਾਂ।
ਤੇ ਪੈਰ ਪੈਰ 'ਤੇ ਗਲਤੀਆਂ ਕਰਦੇ ਹਾਂ, ਕਲਯੁੱਗ ਦਾ ਪ੍ਰਭਾਵ ਆ। ਸਾਡੀਆਂ ਵੀ ਗਲਤੀਆਂ ਮਾਫ ਕਰੋ, ਸਾਡੀ ਵੀ ਕਲਿਆਣ ਕਰ ਦਿਓ, ਸਾਡਾ ਵੀ ਭਲਾ ਕਰ ਦਿਓ। ਸੋ ਇੱਥੇ ਆ ਕੇ ਇਹ ਅਰਦਾਸ ਕਰਨੀ ਹੈ। ਤੇ ਬਿਰਥਾ ਕਦੇ ਨ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਤੇਰੇ ਚਰਨਾਂ 'ਚ ਆਏ ਹਾਂ, ਸਾਨੂੰ ਮਾਫ ਕਰ ਦਿਓ, ਸਾਡੀਆਂ ਗਲਤੀਆਂ ਬਖਸ਼ ਦਿਓ, ਸਾਡਾ ਹਿਰਦਾ ਸ਼ੁੱਧ ਕਰੋ ਅੰਤਸ਼ਕਰਨ, ਸਾਡੇ ਅੰਦਰ ਨਾਮ ਬਾਣੀ ਦਾ ਪ੍ਰਵਾਹ ਚਲਾਓ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ੋ। ਜਿਵੇਂ ਭਗਤ ਰਵਿਦਾਸ ਜੀ ਨੇ ਕਿਹਾ, ਸਾਚੀ ਜੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੁਮ ਸਿਉ ਤੋਰ ਕਬਨ ਸੰਗ ਜੋਰੈ। ਹੇ ਸੱਚੇ ਪਾਤਸ਼ਾਹ, ਸਾਨੂੰ ਆਪਣੇ ਚਰਨਾਂ ਦੀ ਸੱਚੀ ਪ੍ਰੀਤੀ ਬਖਸ਼ ਦਿਓ। ਤੁਹਾਡਾ ਤਾਂ ਸਾਡੇ ਬਿਨਾਂ ਗੁਜ਼ਾਰਾ ਹੋ ਜੂ, ਸਾਡਾ ਤੁਹਾਡੇ ਬਿਨਾਂ ਹੋਣਾ ਨਹੀਂ। ਸਾਡੇ ਤੇ ਆਪਣੀ ਮਿਹਰ ਕਰ ਦਿਓ, ਦਇਆ ਕਰ ਦਿਓ। ਤੇ ਮਹਾਰਾਜ ਫਿਰ ਦਿਆਲੂ ਆ, ਤੇ ਜਦੋਂ ਆ ਕੇ ਅਰਦਾਸ ਕਰਦਾ ਉਹ ਦਇਆ ਦੇ ਸਮੁੰਦਰ ਆ। ਮਹਾਰਾਜ ਸ਼੍ਰੀ ਰਾਮਚੰਦਰ ਜੀ ਨੂੰ ਪੁੱਛਿਆ ਲక్ష్ਮਣ ਜੀ ਨੇ, ਮਹਾਰਾਜ ਤੁਹਾਡੇ ਕੋਲ ਬੜੇ ਬੜੇ ਪਾਪੀ ਆ ਜਾਂਦੇ ਆ, ਤੁਸੀਂ ਕਹਿੰਦੇ ਜਾਓ ਬਖਸ਼ੇ ਗਏ, ਇੰਨੀ ਛੇਤੀ ਦਿਆਲੂ ਹੋ ਜਾਂਦੇ ਆ। ਕਹਿੰਦੇ ਮੇਰਾ ਸੁਭਾਅ ਇਹੋ ਜਿਹਾ ਹੀ ਆ। ਕਹਿੰਦੇ ਵੀ ਇਹ ਆ, ਪਾਪੀ ਪਾਪ ਕਰਦੇ ਵੀ ਆਪਣੇ ਆਪ ਨੂੰ ਪਾਪੀ ਨਹੀਂ ਮੰਨਦੇ, ਤੇ ਜਿਹੜਾ ਆ ਕੇ ਪਾਪੀ ਮੰਨ ਲਿਆ ਮੈਂ ਪਾਪੀ ਹਾਂ, ਕਹਿੰਦੇ ਵੀ ਮੈਂ ਬਖਸ਼ ਦਿੰਦਾ। ਪਾਪ ਕਰਦਾ ਪਾਪੀ ਨਹੀਂ ਨਾ ਮੰਨਦਾ। ਜਿਹਨੂੰ ਪੁੱਛ ਕੇ ਦੇਖ ਲਓ, ਉਹ ਕਹਿੰਦੇ ਅਸੀਂ ਕਿਹੜਾ ਪਾਪ ਕੀਤਾ, ਕੋਈ ਮੰਨਣ ਨੂੰ ਤਿਆਰ ਨਹੀਂ। ਹੁਣ ਕਸਾਈ ਦਿਨ ਰਾਤ ਜਾਨਵਰਾਂ ਦੀ ਧੌਣਾਂ ਵੱਢਦਾ, ਉਹਨੂੰ ਪੁੱਛ ਕੇ ਦੇਖ ਲਓ ਤਾਂ ਕਹਿੰਦਾ ਸਾਡਾ ਕਿੱਤਾ ਹੈ ਇਹ, ਰੋਟੀ ਕਿੱਥੋਂ ਖਾਈਏ, ਸਾਡਾ ਪਿਤਾ ਪੁਰਖੀ ਧੰਦਾ। ਉਹ ਮੰਨਦੇ ਆ। ਪਰ ਤੇ ਜਦੋਂ ਮੰਨ ਲੈ ਵੀ ਮੈਂ ਪਾਪੀ ਹਾਂ, ਫਿਰ ਕਹਿੰਦੇ ਮੈਂ ਬਖਸ਼ ਦਿੰਦਾ। ਕਿਉਂਕਿ ਜੇ ਬੰਦਾ ਪਾਪ ਕਰਦਾ ਨਾ, ਉਹ 'ਚ ਫਿਰ ਨਿਮਰਤਾ ਵੀ ਆ ਜਾਂਦੀ ਆ। ਦੂਏ ਅੱਗੇ ਅੱਖਾਂ ਚੁੱਕਣ ਜੋਗਾ ਨਹੀਂ ਨਾ, ਸ਼ਰਮਿੰਦਾ ਹੁੰਦਾ, ਫਿਰ ਉਹ ਅੰਦਰੋਂ ਅਰਦਾਸਾਂ ਕਰੂਗਾ। ਤੇ ਜਿਹੜੇ ਜ਼ਿਆਦਾ ਪੁੰਨੀ ਪਾਪ ਨਹੀਂ ਕਰਦੇ, ਉਹ ਕਈ ਵਾਰੀ ਹੰਕਾਰੀ ਹੋ ਜਾਂਦੇ ਆ। ਤੇ ਜਦੋਂ ਫਿਰ ਆ ਕੇ ਚਰਨਾਂ 'ਚ ਡਿੱਗ ਪਏ, ਮੇਲੋ ਦਿਆਲ ਢਹਿ ਪੈ ਦੁਆਰਿਆ, ਰੱਖ ਲਿਓ ਦੀਨ ਦਿਆਲ ਭਰਮਤ ਬਹੁ ਹਾਰਿਆ, ਭਗਤ ਵਛਲ ਤੇਰਾ ਬਿਰਦ ਪਤਿਤ ਉਧਾਰਿਆ। ਬੜੇ ਬੜੇ ਪਾਪੀ ਤਾਰੇ ਮਹਾਰਾਜ ਨੇ। ਜੇ ਮਹਾਰਾਜ ਅੱਗੇ ਪਾਪੀ ਤਾਰੇ ਆ, ਸਾਨੂੰ ਵੀ ਤਾਰ ਦਿਓ। ਤੇ ਜੇ ਪਾਪੀ ਤਾਰਨ ਵਾਲਾ ਦਰਵਾਜ਼ਾ ਬੰਦ ਕਰ ਲਿਆ, ਫਿਰ ਅਸੀਂ ਬੇਨਤੀ ਕਾਹਦੀ ਕਰਨੀ ਆ? ਤੇ ਜੇ ਤੁਹਾਡਾ ਦਰਵਾਜ਼ਾ ਖੁੱਲ੍ਹਾ ਪਾਪੀਆਂ ਨੂੰ ਤਾਰਨ ਵਾਲਾ, ਤੇ ਸਾਨੂੰ ਵੀ ਮਹਾਰਾਜ ਕਿਰਪਾ ਕਰਕੇ ਤਾਰ ਦਿਓ।
ਪਿੱਛੇ ਵੀ ਤਾਰੇ, ਹੁਣ ਵੀ ਗਾਂਹ ਵੀ ਤੁਸੀਂ, ਤੁਹਾਡਾ ਬਿਰਦ ਐਸਾ ਹੀ ਹੈ। ਸੋ ਇਸ ਕਰਕੇ ਇਹ ਜੋ ਸਥਾਨ ਸ਼ਿਕਾਰ ਘਾਟ ਹੈ, ਇੱਥੇ ਆ ਕੇ ਅਰਦਾਸ ਕਰਨੀ ਹੈ ਕਿ ਸਾਡੇ ਅੰਦਰ ਜਿਹੜੇ ਕਈ ਮੂਲੇ ਬੈਠੇ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਮੂਲਿਆਂ ਦੇ ਭਰਾ ਬੈਠੇ ਨੇ ਮੂਲੇ ਦੇ, ਹੈਂ, ਉਹ ਵੀ ਵਪਾਰ ਕਰਦਾ ਸੀ, ਇਹ ਵੀ ਝੂਠ ਦਾ ਵਪਾਰ, ਕੂੜ ਦਾ ਵਪਾਰ ਕਰਦੇ ਅੰਦਰ ਬੈਠੇ ਹੋ ਦਿਨ ਰਾਤ ਹੀ। ਦੂਆ ਵਪਾਰੀ ਤਾਂ ਸੌ ਜਾਊਗਾ, ਇਹ ਸੌਂਦੇ ਵੀ ਨਹੀਂ, ਇਹ ਸੁੱਤਿਆਂ ਵੀ ਆਪਣੇ ਬਾਹਰ ਕਰੀ ਜਾਂਦੇ ਆ। ਇਹਨਾਂ ਮੂਲਿਆਂ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਸ਼ਿਕਾਰ ਕਰਕੇ, ਹਾਂਜੀ, ਇਹਨਾਂ ਨੂੰ ਸਤ ਸੰਤੋਖ, ਦਇਆ, ਧਰਮ, ਧੀਰਜ, ਵਿਵੇਕ 'ਚ ਬਦਲ ਦਿਓ ਤੇ ਸਾਡਾ ਭਲਾ ਕਰ ਦਿਓ। ਇਹ ਸਾਡੇ 'ਤੇ ਐਸੀ ਮਿਹਰਬਾਨੀ ਕਰ ਦਿਓ, ਸਾਡਾ ਤੁਹਾਡੇ ਚਰਨਾਂ ਸਫਲ ਹੋ ਜਾਏ, ਸਾਡੀ ਯਾਤਰਾ ਸਫਲ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।